ਹੈ, ਪੰਜਾਬ ਦੀ ਕੁੜੀ ਹੈ, ਸੋ ਉਸ ਦੀ ਇੱਜ਼ਤ ਬਚਾਉਣਾ ਸਾਡਾ ਫਰਜ਼ ਬਣਦਾ ਹੈ। ਪਰ ਦੂਜੇ ਪਾਸੇ ਜਦੋਂ ਇਹ ਸਵਾਲ ਪੁੱਛੇ ਜਾਂਦੇ ਨੇ ਕਿ ਹਜੇ ਤੱਕ ਮੁੰਡੇ ਤੱਕ ਪਹੁੰਚ ਕਿਉਂ ਨਹੀਂ ਕੀਤੀ ਗਈ, ਤਾਂ ਫਿਰ ਮਹਿਲਾ ਕਮਿਸ਼ਨ ਕਹਿ ਦਿੰਦੀ ਹੈ ਕਿ ਮੁੰਡਾ ਹਜੇ ਸਾਨੂੰ ਲੱਭ ਨਹੀਂ ਰਿਹਾ।
ਸਾਡੇ ਜਿੰਨੇ ਗਾਇਕ ਨੇ, ਨਸ਼ੇ, ਕੁੜੀਆਂ ਤੇ ਫੈਸ਼ਨ, ਇਸ ਤੋਂ ਸਿਵਾਏ ਗਾਣਾ ਹੀ ਨਹੀਂ ਉਹਨਾਂ ਕੋਲੇ ਕੋਈ ਹੈਗਾ।
ਦੀ ਕੋਈ ਐਸ ਸੱਚ ਵੀਡੀਓ ਨਹੀਂ ਸੀ, ਟਰੈਕਟਰ ਦੇ ਉੱਤੇ ਜ਼ਰੂਰ ਇਹਦੀਆਂ ਵੀਡੀਓ ਸੀਗੀਆਂ ਸਟੰਟ ਵਗੈਰਾ ਕਰਦੀ ਦੀਆਂ, ਪਰ ਉਸ ਤੋਂ ਬਾਅਦ ਜਿਹੜਾ ਐਮਐਮਐਸ ਲੀਕ ਹੋਇਆ ਉਹਨੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਕੀਤੇ।
ਇਹਦੀ ਇੱਕ ਟਰੈਕਟਰ ਤੇ ਦਾਰੂ ਰੱਖੀ ਦੀ ਬੋਤਲ ਵਾਲੀ ਵੀ ਆਈ ਹੋਈ ਹੈ, ਹਨਾ?
ਹੂੰ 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 ਜੀ
ਕੀ ਕੁੜੀਆਂ ਨੂੰ ਚਾਹੀਦਾ ਇਸ ਤਰ੍ਹਾਂ ਦਾ? ਕੁੜੀਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤੇ ਆਪਣੇ ਚਾਚਿਆਂ ਦੇ ਚਾਚਿਆਂ ਤੋਂ, ਚਾਚਿਆਂ ਦੇ ਬੱਚਿਆਂ ਤੋਂ, ਮਾਮਿਆਂ ਤੋਂ ਵੀ ਸੁਰੱਖਿਅਤ ਨਹੀਂ ਹੈਗੇ। ਆ ਕੰਬੋਡੀਆ ਦੇ ਵਿੱਚ ਲਿਜਾ ਕੇ ਤੁਹਾਡੇ ਕਿੰਨੇ, ਵੀਅਤਨਾਮ ਦੇ ਵਿੱਚ ਚਾਰ ਪੰਜ ਹਜ਼ਾਰ ਨੌਜਵਾਨ ਸੁੱਟਿਆ ਹੋਇਆ, ਜਿਨ੍ਹਾਂ ਤੋਂ ਗਲਤ ਗੱਲਾਂ ਕਰਾ ਕੇ ਫਰਾਡ ਕਰਾਏ ਜਾ ਰਹੇ ਆ, ਔਰ ਉਹ ਵਿਚਾਰੇ ਉੱਥੇ ਰੋਣਾ ਰੋ ਰਹੇ ਆ। ਔਰ ਸਾਡੀ ਕਦੇ ਕਿਸੇ ਕੰਪਨੀ ਨੇ ਤੁਹਾਡੇ ਗੁਲਗੁਲਿਆਂ ਦੀ ਐਡ ਕੀਤੀ, ਬਣਾਏ ਉਹਨਾਂ ਨੇ? ਬਾਹਰ ਤੁਹਾਨੂੰ ਪਰੌਂਠੇ ਵੀ ਮਿਲ ਰਹੇ ਨੇ, ਤੁਹਾਨੂੰ ਡੱਬਾ ਬੰਦ ਸਾਗ ਵੀ ਮਿਲ ਰਿਹਾ, ਦਾਲ ਵੀ ਮਿਲ ਰਹੀ ਹੈ, ਕਚੌਰੀਆਂ ਵੀ ਮਿਲ ਰਹੀਆਂ ਨੇ, ਗੁਲਾਬ ਜਾਮਨ ਵੀ ਮਿਲ ਰਿਹਾ, ਰਸਗੁੱਲੇ ਵੀ ਮਿਲ ਰਹੇ ਆ।
ਜੀ,
ਨੁਕਸਾਨ ਮੁਗਲ ਵੀ ਨਹੀਂ ਕਰਕੇ ਗਏ, ਅੰਗਰੇਜ਼ ਵੀ ਨਹੀਂ ਕਰਕੇ ਗਏ, ਜਿੰਨਾ ਤੁਹਾਡੀ ਤੁਹਾਡੇ ਸੱਭਿਆਚਾਰ ਦਾ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦਾ ਇਸ ਸੋਸ਼ਲ ਮੀਡੀਆ ਨੇ ਕਰ ਦੇਣਾ। ਤੁਹਾਡਾ ਡੀਐਨਏ ਚੇਂਜ ਹੋ ਜਾਣਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D five channel Punjabi. ਬੀਤੇ ਕੁਝ ਕੁ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਿਸ਼ਾ ਚਰਚਾ ਦੇ ਵਿੱਚ ਹੈ, Uppal Farms. ਸੋ ਕਹਿੰਦੇ ਉੱਪਲ ਫਾਰਮ ਵਾਲੀ ਕੁੜੀ ਹੈ ਜਿਹੜੀ, ਉਸ ਦਾ ਇੱਕ ਐਮਐਮਐਸ, ਇੱਕ ਵੀਡੀਓ ਉਸ ਦੀ ਵਾਇਰਲ ਕੀਤੀ ਗਈ ਹੈ, ਵੀਡੀਓ ਲੀਕ ਕੀਤੀ ਗਈ ਹੈ ਔਰ ਵੀਡੀਓ ਲੀਕ ਕਰਨ ਦੇ ਦੋਸ਼ ਲੱਗੇ ਨੇ ਉੱਪਲ ਫਾਰਮ ਵਾਲੀ ਕੁੜੀ ਦੇ ਹੀ ਮੰਗੇਤਰ ਦੇ ਉੱਤੇ। ਕਹਿੰਦੇ ਪਹਿਲਾਂ ਮੰਗਣੀ ਕਰਵਾਈ, ਫਿਰ ਉਸ ਤੋਂ ਬਾਅਦ ਨੌਜਵਾਨ ਦਾ ਕਹਿਣਾ ਸੀ ਕਿ ਕੁੜੀ ਦੇ ਕਿਤੇ ਹੋਰ ਰਿਲੇਸ਼ਨ ਸੀਗੇ, ਮੈਨੂੰ ਪਤਾ ਲੱਗ ਗਿਆ, ਇਸ ਕਰਕੇ ਸਾਰਾ ਕੁਝ ਹੋਇਆ। ਪਰ ਜਿਵੇਂ ਜਿਵੇਂ ਕੁਝ ਯੂਟਿਊਬਰਸ ਦੇ ਵੱਲੋਂ ਜਾਂ ਫਿਰ ਕੁਝ ਚੈਨਲਸ ਦੇ ਵੱਲੋਂ ਇੰਟਰਵਿਊ ਕੀਤੀਆਂ ਗਈਆਂ, ਕੁੜੀ ਦੀਆਂ ਵੀ ਕੀਤੀਆਂ ਗਈਆਂ, ਮੁੰਡੇ ਦੇ ਪੱਖ ਦੀਆਂ ਵੀ ਕੀਤੀਆਂ ਗਈਆਂ, ਤਾਂ ਉਸ ਤੋਂ ਮੁੰਡੇ ਦਾ ਸਾਫ਼ ਕਹਿਣਾ ਸੀ ਕਿ ਉਹ ਵੀਡੀਓ ਮੇਰੀ ਨਹੀਂ ਹੈ, ਮੈਂ ਉਹ ਵੀਡੀਓ ਬਣਾਈ ਨਹੀਂ, ਉਹ ਕਿਸੇ ਹੋਰ ਨੇ ਬਣਾਈ ਹੈ ਔਰ ਜਿਹਨੇ ਬਣਾਈ ਹੈ ਉਹ ਮੁੰਡਾ ਵਿਦੇਸ਼ 'ਚ ਬੈਠਾ। ਜਦ ਕਿ ਉਸ ਕੁੜੀ ਦਾ ਕਹਿਣਾ ਹੈ ਕਿ ਮੇਰੇ ਕੋਲ ਸਾਰਾ ਕੁਝ, ਸਾਰੇ ਪ੍ਰੂਫਸ ਹੈਗੇ, ਸਾਰੀਆਂ ਚੈਟਸ ਹੈਗੀਆਂ, ਵੀਡੀਓਜ਼ ਇਸੇ ਦੇ ਵੱਲੋਂ ਹੀ ਬਣਾਈਆਂ ਗਈਆਂ ਨੇ। ਸੋ ਇਸ ਤਰ੍ਹਾਂ ਦੇ ਦੋਸ਼ ਜਿਹੜੇ ਨੇ ਇੱਕ ਦੂਜੇ ਦੇ ਉੱਤੇ ਲਗਾਏ ਜਾ ਰਹੇ ਨੇ। ਮੁੰਡੇ ਵਾਲਿਆਂ ਦੇ ਵੱਲੋਂ ਤਾਂ ਇਹ ਤੱਕ ਕਹਿ ਦਿੱਤਾ ਗਿਆ ਸੀ ਕਿ ਸਾਡਾ ਫੋਨ ਪੁਲਿਸ ਦੇ ਕੋਲ ਸੀ, ਅਸੀਂ ਤਾਂ ਪੁਲਿਸ ਦੇ ਕੋਲੋਂ ਫੋਨ ਵੀ ਤਾਜ਼ਾ ਤਾਜ਼ਾ ਹੁਣੇ ਆਪਣਾ ਲੈ ਕੇ ਆਏ ਹਾਂ, ਬਟ ਕੁੜੀ ਨੇ ਆਪਣਾ ਫੋਨ ਇਨਵੈਸਟੀਗੇਸ਼ਨ ਵਾਸਤੇ ਜਾਂ ਫਿਰ ਸ਼ਨਾਖਤ ਵਾਸਤੇ ਜਾਂ ਫਿਰ ਇਨਕੁਆਇਰੀ ਵਾਸਤੇ, ਫੋਰੈਂਸਿਕ ਜਾਂਚ ਵਾਸਤੇ ਨਹੀਂ ਦਿੱਤਾ ਸੀ, ਸਿਰਫ ਮੁੰਡੇ ਨੇ ਹੀ ਆਪਣਾ ਫੋਨ ਦਿੱਤਾ ਸੀ। ਸੋ ਦੋ ਪੱਖ ਨੇ ਇੱਥੇ, ਦੋਵਾਂ ਦੇ ਅਲੱਗ-ਅਲੱਗ ਬਿਆਨ ਜਿਹੜੇ ਨੇ ਉਹ ਆ ਰਹੇ ਨੇ। ਪੰਜਾਬ ਦੀ ਮਹਿਲਾ ਕਮਿਸ਼ਨ ਨੇ ਸੂ ਮੋਟੋ ਨੋਟਿਸ ਲਿਆ ਸੀਗਾ ਔਰ ਪੁਲਿਸ ਨੂੰ ਆਖਿਆ ਸੀ ਕਿ ਛੇਤੀ ਛੇਤੀ ਕਾਰਵਾਈ ਕਰੋ। ਚੌਵੀ ਘੰਟਿਆਂ ਦੇ ਵਿੱਚ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ, ਪਰ ਉਧਰ ਪੁਲਿਸ ਦਾ ਕਹਿਣਾ ਹੈ ਕਿ ਐਫ ਆਈ ਆਰ ਅਸੀਂ ਦਰਜ ਕਰ ਚੁੱਕੇ ਸੀਗੇ। ਸੋ ਕੁੱਲ ਮਿਲਾ ਕੇ ਇਹ ਮਾਮਲਾ ਕਾਫੀ ਤੂਲ ਫੜਦਾ ਜਾ ਰਿਹਾ। ਲੜਕੀ ਹੈ ਜਿਹੜੀ, ਉਹਨੇ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਬੇਨਤੀ ਕੀਤੀ ਸੀ ਕਿ ਮੇਰੀ ਹੈਲਪ ਕਰੋ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਇਨਫਲੂਐਂਸਰਸ ਜਿਹੜੇ ਨੇ, ਉਹਨਾਂ ਦੀਆਂ ਇਸੇ ਤਰ੍ਹਾਂ ਦੀਆਂ ਹੀ ਵਾਇਰਲ ਵੀਡੀਓਜ਼ ਜਾਂ ਫਿਰ ਵਿਵਾਦਿਤ ਉਹਨਾਂ ਦੀਆਂ ਜਿਹੜੀਆਂ ਕੰਟਰੋਵਰਸੀਜ਼ ਨੇ, ਉਹ ਸਾਨੂੰ ਜ਼ਰੂਰ ਸਮੇਂ-ਸਮੇਂ ਤੇ ਵੇਖਣ ਨੂੰ ਮਿਲਦੀਆਂ ਨੇ। ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਤੇ ਸਵਾਲ ਖੜੇ ਹੁੰਦੇ ਨੇ। ਪਹਿਲਾ ਸਵਾਲ ਤਾਂ ਇਹ ਖੜਾ ਹੁੰਦਾ ਕਿ ਅੱਜ ਕੱਲ ਦੀ ਜਿਹੜੀ ਪੀੜ੍ਹੀ ਹੈ ਜਾਂ ਫਿਰ ਇਹ ਨੌਜਵਾਨ ਮੁੰਡੇ ਕੁੜੀਆਂ ਨੇ, ਜਾ ਕਿੱਧਰ ਵਾਲੇ ਪਾਸੇ ਨੂੰ ਰਹੇ ਨੇ, ਔਰ ਦੂਜਾ ਇਹ ਕਿ ਕਿਸੇ ਦੀ ਵੀ ਇਸ ਤਰ੍ਹਾਂ ਵੀਡੀਓ ਵਾਇਰਲ ਕਰਕੇ ਅਸੀਂ ਕਿੰਨਾ ਕੁ ਆਪਣੇ ਆਪ ਨੂੰ ਸ਼ਹਿਨਸ਼ਾਹ ਅਖਵਾ ਸਕਦੇ ਹਾਂ, ਜਾਂ ਫਿਰ ਜੇ ਕੋਈ ਮੁੰਡਾ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਉਹਦੇ ਵਿੱਚ ਕਿੰਨੀ ਕੁ ਮਰਦਾਨਗੀ ਵਾਲੀ ਗੱਲ ਹੁੰਦੀ ਹੈ, ਜਾਂ ਫਿਰ ਜੇ ਕੋਈ ਕੁੜੀ ਕਰਦੀ ਹੈ ਤਾਂ ਉਹਦੇ ਵਿੱਚ ਕਿੰਨੀ ਕੁ ਇੱਜ਼ਤ ਵਾਲੀ ਗੱਲ ਹੁੰਦੀ ਹੈ। ਸੋ ਕੁੱਲ ਮਿਲਾ ਕੇ ਇਸ ਇਸ਼ੂ ਦੇ ਬਹੁਤ ਸਾਰੇ ਪਹਿਲੂ ਨੇ ਔਰ ਇਹ ਇੱਕ ਹੋਰ ਪਹਿਲੂ ਨੂੰ ਉਜਾਗਰ ਕਰਦਾ ਹੈ ਕਿ ਸੋਸ਼ਲ ਮੀਡੀਆ ਦਾ ਸਾਡੀਆਂ ਜ਼ਿੰਦਗੀਆਂ ਦੇ ਉੱਤੇ ਕਿੰਨਾ ਹੀ ਨਕਾਰਾਤਮਕ ਪ੍ਰਭਾਵ ਪੈ ਰਿਹਾ ਹੈ, ਕਿ ਅੱਜ ਕੱਲ੍ਹ ਦੇ ਬੱਚੇ ਸੂਝ-ਬੂਝ ਗਵਾ ਰਹੇ ਨੇ ਮਹਿਜ਼ ਵਿਊ ਲੈਣ ਦੇ ਚੱਕਰ 'ਚ ਜਾਂ ਫਿਰ ਕਿਸੇ ਦੀ ਬਦਨਾਮੀ ਕਰਨ ਵਾਸਤੇ ਸੋਸ਼ਲ ਮੀਡੀਆ ਨੂੰ ਵਰਤਿਆ ਜਾ ਰਿਹਾ। ਸੋ ਅੱਜ ਇਸੇ ਹੀ ਵਿਸ਼ੇ ਦੇ ਉੱਤੇ ਅਸੀਂ ਖਾਸ ਗੱਲਬਾਤ ਕਰਾਂਗੇ ਸਾਡੇ ਗਰੁੱਪ ਐਡੀਟਰ ਅਮਰਜੀਤ ਸਿੰਘ ਵੜੈਚ ਹਰਾਂ ਦੇ ਨਾਲ। ਵੜੈਚ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਬਹੁਤ ਬਹੁਤ ਸ਼ੁਕਰੀਆ ਜੀ ਸਿਮਰਨ ਜੀ।
ਜੀ। ਸੋ ਵੜੈਚ ਸਰ, ਮੈਂ ਇੰਟਰੋਡਕਸ਼ਨ ਦੇ ਵਿੱਚ ਤਾਂ ਦੱਸ ਹੀ ਦਿੱਤਾ ਕਿ ਮੈਟਰ ਕੀ ਹੈ। ਸੋ ਕੁੱਲ ਮਿਲਾ ਕੇ ਆਪਾਂ ਵੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਇਨਫਲੂਐਂਸਰਸ ਜਿਹੜੇ ਨੇ, ਉਹ ਆਪਣੀ ਸ਼ਰਮ ਲਿਹਾਜ਼ ਇਹ ਗਵਾਉਂਦੇ ਹੋਏ ਅਕਸਰ ਵੇਖੇ ਜਾਂਦੇ ਨੇ। ਇਸ ਮੈਟਰ ਤੇ ਜੇ ਆਪਾਂ ਪਹਿਲਾਂ ਗੱਲ ਕਰੀਏ, ਸੋ ਕਿਵੇਂ ਤੁਸੀਂ ਕਿਵੇਂ ਵੇਖਦੇ ਹੋ ਇਸ ਮੈਟਰ ਨੂੰ? ਕਿੰਨਾ ਕੁ ਚਿੰਤਾਜਨਕ ਵਿਸ਼ਾ ਲੱਗਦਾ ਤੁਹਾਨੂੰ? ਕਿਉਂਕਿ ਇਹ ਆਖਿਆ ਜਾ ਰਿਹਾ ਵੂਮਨ ਕਮਿਸ਼ਨ ਦੇ ਵੱਲੋਂ ਵੀ ਕਿ ਕੁੜੀ ਹੈ, ਪੰਜਾਬ ਦੀ ਕੁੜੀ ਹੈ, ਸੋ ਉਸ ਦੀ ਇੱਜ਼ਤ ਬਚਾਉਣਾ ਸਾਡਾ ਫਰਜ਼ ਬਣਦਾ ਹੈ। ਪਰ ਦੂਜੇ ਪਾਸੇ ਜਦੋਂ ਇਹ ਸਵਾਲ ਪੁੱਛੇ ਜਾਂਦੇ ਨੇ ਕਿ ਹਜੇ ਤੱਕ ਮੁੰਡੇ ਤੱਕ ਪਹੁੰਚ ਕਿਉਂ ਨਹੀਂ ਕੀਤੀ ਗਈ, ਤਾਂ ਫਿਰ ਮਹਿਲਾ ਕਮਿਸ਼ਨ ਕਹਿ ਦਿੰਦੀ ਹੈ ਕਿ ਮੁੰਡਾ ਹਜੇ ਸਾਨੂੰ ਲੱਭ ਨਹੀਂ ਰਿਹਾ ਤੇ ਪੁਲਿਸ ਨੇ ਲੁੱਕਆਊਟ ਜਿਹੜਾ ਨੋਟਿਸ ਹੈ, ਸਰਕੂਲਰ ਹੈ, ਉਹ ਜਾਰੀ ਕਰ ਦਿੱਤਾ ਹੈ। ਸਵਾਲ ਇਹ ਵੀ ਉੱਠਦੇ ਨੇ ਕਿ ਮੀਡੀਆ ਤਾਂ ਪਹੁੰਚ ਕਰ ਰਿਹਾ ਦੋਵਾਂ ਧਿਰਾਂ ਤੱਕ ਆਸਾਨੀ ਦੇ ਨਾਲ, ਫਿਰ ਪੁਲਿਸ ਕਿਉਂ ਪਹੁੰਚ ਨਹੀਂ ਕਰ ਪਾ ਰਹੀ? ਸੋ ਕਿਵੇਂ ਵੇਖਦੇ ਹੋ, ਵੱਖ-ਵੱਖ ਪਹਿਲੂ ਨਿਕਲ ਕੇ ਆਉਂਦੇ ਨੇ ਇਸ ਮਾਮਲੇ 'ਚ?
ਸਿਮਰਨ ਜੀ, ਵਿਸ਼ਾ ਬਹੁਤ ਚਿੰਤਾ ਵਾਲਾ, ਸੀਰੀਅਸ ਹੈ, ਗੰਭੀਰ ਹੈ।
ਹੂੰ
ਔਰ ਭਵਿੱਖ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਪੰਦਰਾਂ ਕੁ ਸਾਲਾਂ ਤੋਂ, ਜਦੋਂ ਤੋਂ ਇਹ ਇੰਟਰਨੈਟ ਤੇ ਸੋਸ਼ਲ ਮੀਡੀਆ, ਡਿਜੀਟਲ ਮੀਡੀਆ ਸਾਰੇ ਆਏ ਨੇ, ਮਤਲਬ ਦਿਨ ਬ ਦਿਨ ਜਿੱਥੇ ਇਹਨਾਂ ਦੇ ਯੂਜ਼ਰ ਦੀ ਗਿਣਤੀ ਵੱਧਦੀ ਪਈ ਹੈ, ਕਿਉਂਕਿ ਕੰਪਨੀਆਂ ਦਾ ਜਿਹੜਾ ਪਰਪਸ ਹੈ ਉਹ ਪੈਸਾ ਕਮਾਉਣਾ, ਔਰ ਉਹ ਵੱਖਰੇ ਵੱਖਰੇ ਪੈਕੇਜ ਦੇ ਰਹੀਆਂ ਨੇ, ਵੱਖਰੀਆਂ ਵੱਖਰੀਆਂ ਤੁਹਾਡੇ ਕੋਲੇ ਐਪਸ ਆ ਰਹੀਆਂ ਨੇ, ਵੱਖਰੇ ਵੱਖਰੀਆਂ ਗੇਮਸ ਆ ਰਹੀਆਂ ਨੇ, ਬੜਾ ਕੁਝ ਆ ਰਿਹਾ ਤੁਹਾਨੂੰ ਫਸਾਉਣ ਵਾਸਤੇ।
ਹੂੰ
ਕੰਪਨੀਆਂ ਨੇ ਇਹ ਬਾਜ਼ਾਰ ਹੈ ਔਰ ਸਭ ਤੋਂ ਵੱਡਾ ਇੰਡੀਆ ਸਭ ਤੋਂ ਵੱਡੀ ਮਾਰਕੀਟ ਡਿਜੀਟਲ, ਇਹ ਜਿਹੜੀਆਂ ਕੰਪਨੀ ਨੇ ਜਿਹੜੀਆਂ ਇੰਟਰਨੈਟ ਦੇ ਵਿੱਚ ਇਸ ਤੇ ਕੰਮ ਕਰਦੀਆਂ, ਉਹਨਾਂ ਵਾਸਤੇ ਬੜੀ ਵੱਡੀ ਮਾਰਕੀਟ ਹੈ ਇਹ।
ਔਰ ਉਹਨੂੰ ਪਲਾਨ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਦਿਮਾਗ ਬੜੇ ਆ। ਉਹ ਤੁਹਾਡੀ ਸਟੱਡੀ ਇੰਡੀਆ ਦੀ ਕਰ ਲਈ ਹੈ ਕਿ ਇੰਡੀਅਨਸ ਜਿਹੜੇ ਨੇ ਉਹ ਕਿਹੋ ਜਿਹੇ ਪ੍ਰੋਗਰਾਮਾਂ 'ਚ ਫਸ ਸਕਦੇ ਆ ਤੇ ਕਿਵੇਂ ਉਹਨਾਂ ਨੂੰ ਅਸੀਂ ਜੋੜ ਸਕਦੇ ਆ। ਸੋ ਇੱਕ ਤੇ ਇਹ ਕਿਉਂਕਿ ਇੰਡੀਆ ਦਾ ਜਿਹੜਾ ਯੂਥ ਹੈ ਉਹਨੂੰ ਹਾਲੇ ਵਰਲਡ ਲੈਵਲ ਦਾ ਐਕਸਪੋਜ਼ਰ ਨਹੀਂ ਹੋਇਆ। ਮੇਰੇ ਨਾਲ ਸ਼ਾਇਦ ਤੁਸੀਂ ਨਹੀਂ ਸਹਿਮਤ ਹੋਵੋਗੇ, ਜੇ ਹੋਇਆ ਹੋਵੇ ਤਾਂ ਫੇਰ ਜਿਹੜੀਆਂ ਗੱਲਾਂ ਦੇ ਪਿੱਛੇ ਸਾਡਾ ਯੂਥ ਅੱਜ ਭੱਜਿਆ ਫਿਰਦਾ, ਅਸੀਂ ਦੇਖਿਆ ਸਾਡੇ ਜਿੰਨੇ ਗਾਇਕ ਨੇ ਨਸ਼ੇ, ਕੁੜੀਆਂ ਤੇ ਫੈਸ਼ਨ, ਇਸ ਤੋਂ ਸਿਵਾਏ ਗਾਣਾ ਹੀ ਨਹੀਂ ਉਹਨਾਂ ਕੋਲੇ ਕੋਈ ਹੈਗਾ।
ਹੂੰ ਹੂੰ
ਨੰਬਰ ਇੱਕ। ਨੰਬਰ ਦੋ, ਸਾਡਾ ਜਿਹੜਾ ਯੂਥ ਹੈ ਇੰਨੀ ਵਲਗੈਰਿਟੀ ਵੱਲ ਵੱਧ ਗਿਆ ਹੋਇਆ ਆ।
ਹੂੰ
ਤੁਸੀਂ ਵੇਖਿਆ ਪਿੱਛੇ ਜੇ ਇੱਕ ਕੁੜੀ ਦਾ ਕਤਲ ਕਰ ਦਿੱਤਾ ਗਿਆ, ਹਾਲਾਂਕਿ ਅਸੀਂ ਉਹਦੀ ਉਹਦੇ ਉਹਦੀ ਅਸੀਂ ਉਹ ਨਹੀਂ ਉਹ ਨਹੀਂ ਕਹਿੰਦੇ, ਸਹਿਮਤੀ ਨਹੀਂ ਭਰਦੇ ਅਸੀਂ ਕਿ ਅਸੀਂ ਇਹ ਠੀਕ ਕਹਿੰਦੇ ਆ ਉਹਦਾ ਕਤਲ ਕਰਨਾ।
ਹੂੰ ਪੱਖ ਨਹੀਂ ਪੂਰ।
ਉਹਨੇ ਜੋ ਕੁਝ ਕੀਤਾ ਤੋਂ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਆ, ਫਸੇ ਆ ਲੋਕ, ਉਹਨੇ ਤਾਂ ਪੈਸੇ ਕਮਾਏ ਆ, ਪਰ ਉਹਨੂੰ ਮਾਰ ਦੇਣਾ ਵੀ ਇਹ ਵੀ ਗੱਲ ਚੰਗੀ ਨਹੀਂ ਹੈਗੀ, ਕਿਉਂਕਿ ਜੰਮਣ ਦਾ ਤੇ ਮਰਨ ਦਾ ਜਿਹੜਾ ਅਧਿਕਾਰ ਹੈ ਉਹ ਸਿਰਫ ਰੱਬ ਕੋਲੇ ਹੈ, ਉਹ ਹੀ ਤਾਂ ਉਹਦੇ ਕੋਲੇ ਸ਼ਕਤੀ ਹੈ।
ਬਿਲਕੁਲ।
ਤੁਹਾਡੇ ਕੋਲੇ ਬੰਦੇ ਕੋਲੇ ਬੰਦੇ ਨੂੰ ਮਾਰਨ ਦੀ ਕਿਸੇ ਕਿਸਮ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ, ਪਹਿਲੀ ਗੱਲ। ਦੂਸਰੀ ਗੱਲ ਇਹ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਜੋਤੀ ਮਲਹੋਤਰਾ ਦਾ ਕੇਸ ਸੁਣਿਆ, ਇਨਫਲੂਐਂਸਰ ਪਾਕਿਸਤਾਨ ਗਈ।
ਹੂੰ
ਸੋ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇਹਨਾਂ ਨੂੰ ਮਿਸਯੂਜ਼ ਜਿਹੜੀਆਂ ਪਾਵਰਸ ਨੇ ਉਹ ਕਿਵੇਂ ਕਰ ਰਹੀਆਂ ਨੇ। ਇੱਕ ਪਹਿਲਾਂ ਇਸ ਇਹੋ ਜਿਹਾ ਕੇਸ ਜਲੰਧਰ ਦੇ ਵਿੱਚ ਕੁੱਲੜ ਕਪਲ ਵਾਲਾ ਵੀ ਆ ਚੁੱਕਿਆ ਹੋਇਆ, ਮੈਂ ਠੀਕ ਕਹਿ ਰਿਹਾ ਨਾ?
ਹੂੰ ਬਿਲਕੁਲ ਬਿਲਕੁਲ।
ਉਹਦੇ 'ਚ ਬਹੁਤ ਬਦਨਾਮੀ ਹੋਈ, ਉਹਦੀਆਂ ਵੀਡੀਓਜ਼ ਬੜੀਆਂ ਜਿਹੜੀਆਂ ਲੀਕ ਹੋਈਆਂ, ਕਿਹੋ ਜਿਹੀ ਸ਼ਬਦਾਵਲੀ ਉਹਨਾਂ ਨੇ ਵਰਤੀ। ਇਸੇ ਤਰ੍ਹਾਂ ਆ ਜਿਹੜੀ ਲੜਕੀ ਕੰਚਨ ਮਾਰੀ ਗਈ ਹੈ, ਉਹ ਉਹਦੀ ਭਾਸ਼ਾ ਵੀ ਇਹੋ ਜਿਹੀ ਆਉਂਦੀ ਰਹੀ।
ਹੂੰ
ਸੋ ਅੱਜ ਸਥਿਤੀ ਇਹ ਹੈ ਕਿ ਸਾਡਾ ਨੌਜਵਾਨ ਜਾ ਕਿੱਧਰ ਰਿਹਾ ਔਰ ਸਾਡੀਆਂ ਸਰਕਾਰਾਂ ਔਰ ਸਾਡਾ ਸਮਾਜ ਔਰ ਸਾਡੇ ਪਰਿਵਾਰ ਸੁੱਤੇ ਕਿੱਥੇ ਪਏ ਆ।
ਹੂੰ
ਔਰ ਗੱਲ ਇਹ ਆਉਂਦੀ ਹੈ, ਮੇਰੇ ਨਾਲ ਤੁਸੀਂ ਸਹਿਮਤ ਹੋਵੋਗੇ, ਤੁਸੀਂ ਆਪਣਾ ਮੈਨੂੰ ਲੱਗਦਾ ਗੱਲ ਜ਼ਰੂਰ ਕਰਿਓ ਕਿ ਨਵੀਂ ਪੀੜ੍ਹੀ ਜਿਹੜੀ ਹੈ ਉਹ ਆਪਣੇ ਮਾਪਿਓ ਦੀ ਤਾਂ ਸੁਣਦੀ ਨਹੀਂ।
ਜੀ,
ਗੱਲ ਠੀਕ ਹੈ ਇਹ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਵੜੈਚ ਸਾਹਿਬ, ਕਿਉਂਕਿ ਇੱਕ ਸੋਸ਼ਲ ਮੀਡੀਆ ਜਿਹੜਾ ਆਇਆ ਹੈ, ਸਾਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ ਫੇਮਸ ਹੋਣ ਦੀ ਇੱਕ ਹੋੜ ਲੱਗੀ ਹੋਈ ਹੈ ਕਿ ਫਲਾਣੇ ਦੇ ਫੋਲੋਅਰਸ ਮੇਰੇ ਤੋਂ ਵੱਧ ਨੇ, ਮੇਰੇ ਨਾ ਕਿਤੇ ਘੱਟ ਰਹਿ ਜਾਣ, ਮੈਂ ਉਸ ਤੋਂ ਵੀ ਵੱਧ। ਔਰ ਇਹ ਫੋਲੋਅਰਸ ਵਧਾਉਣ ਵਾਸਤੇ ਨੰਗੇਜ਼ਪੁਣਾ, ਵਲਗੈਰਿਟੀ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਉਹ ਜਿਸ ਲੈਵਲ ਤੇ ਦਿਖਾਇਆ ਜਾਵੇ ਉਹੀ ਲੈਵਲ ਘੱਟ ਲੱਗਦਾ ਇਨਫਲੂਐਂਸਰਸ ਨੂੰ। ਸਾਰੇ ਨਹੀਂ ਪਰ ਕੁਝ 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 ਨੇ ਜਿਹੜੀਆਂ ਅੱਛੀਆਂ ਵੀਡੀਓਜ਼ ਵੀ ਬਣਾਉਂਦੇ ਨੇ। ਪਰ ਉੱਪਲ ਫਾਰਮ ਵਾਲੀ ਜਿਹੜੀ ਕੁੜੀ ਹੈ, ਇਸ ਦੀ ਕੋਈ ਐਸ ਸੱਚ ਵੀਡੀਓ ਨਹੀਂ ਸੀ। ਟਰੈਕਟਰ ਦੇ ਉੱਤੇ ਜ਼ਰੂਰ ਇਹਦੀਆਂ ਵੀਡੀਓ ਸੀਗੀਆਂ ਸਟੰਟ ਵਗੈਰਾ ਕਰਦੀ ਦੀਆਂ, ਪਰ ਉਸ ਤੋਂ ਬਾਅਦ ਜਿਹੜਾ ਐਮਐਮਐਸ ਲੀਕ ਹੋਇਆ ਉਹਨੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਕੀਤੇ।
ਪਰ ਨਹੀਂ, ਜਿਹੜੀਆਂ ਪਹਿਲਾਂ ਵੀ ਜਿਹੜੀਆਂ ਇਹਦੀਆਂ ਤਸਵੀਰਾਂ ਵੀ ਆਈਆਂ ਨੇ ਉਹ ਵੀ ਕੋਈ ਸਾਡੇ ਸੱਭਿਆਚਾਰ ਦੇ ਅਨੁਸਾਰ ਤਾਂ ਹੈ ਨਹੀਂ ਨਾ। ਇਹਦੀ ਇੱਕ ਟਰੈਕਟਰ ਤੇ ਦਾਰੂ ਰੱਖੀ ਦੀ ਬੋਤਲ ਵਾਲੀ ਵੀ ਆਈ ਹੋਈ ਹੈ, ਹਨਾ?
ਹੂੰ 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 ਜੀ।
ਕੀ ਕੁੜੀਆਂ ਨੂੰ ਚਾਹੀਦਾ ਇਸ ਤਰ੍ਹਾਂ ਦਾ? ਮੈਨੂੰ ਮੇਰੇ ਨਾਲ ਸ਼ਾਇਦ ਬਹੁਤ ਸਾਰੇ ਲੋਕ ਗੁੱਸੇ ਹੋਣਗੇ, ਤੁਸੀਂ ਕੁੜੀਆਂ ਤੇ ਪਾਬੰਦੀ ਲਾਉਂਦੇ ਹੋ। ਮੈਂ ਲੜਕੀਆਂ ਤੇ ਪਾਬੰਦੀ ਲਾਉਣ ਦੀ ਗੱਲ ਨਹੀਂ ਕਰਦਾ।
ਗੱਲ ਇਹ ਹੈਗੀ ਆ ਕਿ ਸਾਡਾ ਸਮਾਜ ਹਾਲੇ ਉਹਨਾਂ ਦੀ ਖੁੱਲ੍ਹ ਨੂੰ ਬਰਦਾਸ਼ਤ ਕਰਨ ਜੋਗਾ ਹੀ ਨਹੀਂ ਹੋਇਆ। ਤੁਸੀਂ ਪਹਿਲਾਂ ਆਪਣੇ ਸਮਾਜ ਨੂੰ ਤਾਂ ਇਸ ਕਾਬਲ ਬਣਾ ਲਓ।
ਹੂੰ
ਕੁੜੀਆਂ ਦੀ ਸੁਰੱਖਿਆ ਬੜੀ ਜ਼ਰੂਰੀ ਹੈ ਇਸ ਵਕਤ। ਕਿੰਨੇ ਰੇਪ ਹੋ ਰਹੇ ਆ, ਤੁਸੀਂ ਦੇਖੋ ਚਰਖੀ ਦਾਦਰੀ ਦੇ ਵਿੱਚ ਕਿੱਡਾ ਵੱਡਾ ਕਤਲ ਹੋਇਆ, ਅੱਜ ਦਿੱਲੀ ਦੇ ਵਿੱਚ ਆ ਗਿਆ, ਤਿੰਨ ਕਤਲ ਹੋਏ ਆ ਉੱਥੇ, ਇਸ ਤੋਂ ਪਹਿਲਾਂ ਕਿੰਨੇ ਹੋ ਚੁੱਕੇ ਹੋਏ ਆ। ਅੱਜ ਲੋੜ ਇਸ ਗੱਲ ਦੀ ਨਹੀਂ ਹੈਗੀ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਖੁੱਲ੍ਹ ਦਈਏ, ਕੰਟਰੋਲ ਕਰਨ ਦੀ ਆ, ਉਹਨਾਂ ਨੂੰ ਸਮਝਾਉਣ ਦੀ ਲੋੜ ਹੈ। ਦੁਨੀਆ ਦੇ ਸਭ ਤੋਂ ਵੱਧ ਸੋਸ਼ਲ ਨੈਟਵਰਕ ਤੇ ਯੂਜ਼ਰ ਇੰਡੀਆ ਦੇ ਵਿੱਚ ਨੇ, ਦੁਨੀਆ 'ਚ ਸਭ ਤੋਂ ਵੱਧ।
ਹੂੰ
ਔਰ ਜਿਨ੍ਹਾਂ ਮੁਲਕਾਂ ਦੇ ਵਿੱਚੋਂ ਨਿਕਲਿਆ, ਉੱਥੇ ਮੈਂ ਤੁਹਾਨੂੰ ਦੱਸ ਦਿਆਂ, ਨੈੱਟ ਖੋਲ੍ਹ ਕੇ ਵੇਖ ਲਵੋ, ਅਮਰੀਕਾ ਦੇ ਵਿੱਚ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਾਣਾ ਘਟਾ ਦਿੱਤਾ ਹੈ।
ਹੂੰ
ਆਸਟ੍ਰੇਲੀਆ ਨੇ ਰੀਸੈਂਟਲੀ ਇੱਕ ਕਾਨੂੰਨ ਪਾਸ ਕੀਤਾ ਕਿ ਸੋਲਾਂ ਸਾਲ ਤੋਂ ਘੱਟ ਬੱਚੇ ਦੇ ਨਾਂ ਤੇ ਉਹਦੇ ਡਾਟਾ ਦੇ ਉੱਤੇ ਸੋਸ਼ਲ ਅਕਾਊਂਟ ਨਹੀਂ ਬਣ ਸਕਦਾ, ਉਹਦੇ ਪੇਰੈਂਟਸ ਦੀ ਮਨਜ਼ੂਰੀ ਲੈਣੀ ਬੜੀ ਜ਼ਰੂਰੀ ਹੈ।
ਬਿਲਕੁਲ। ਹੂੰ
ਕਿ ਸਰਕਾਰਾਂ ਸਰਕਾਰਾਂ ਕਾਨੂੰਨ ਬਣਾ ਦਿੰਦੀਆਂ ਨੇ ਪਰ ਉਹਨੂੰ ਲਾਗੂ ਕਰਨ ਦੇ ਲਈ ਇਹ ਦਿਮਾਗ ਵੀ ਤਾਂ ਚਾਹੀਦਾ।
ਜੀ,
ਪੰਜਾਬ ਜਿਹੜਾ ਅਸੀਂ ਦਾਅਵੇ ਨਾਲ ਇਹ ਗੱਲ ਕਹਿੰਦੇ ਆ ਸਟੇਜਾਂ ਤੇ ਖਲੋ ਖਲੋ ਕੇ ਕਿ ਅਸੀਂ ਮੁਗਲਾਂ ਕੋਲੋਂ ਹਿੰਦੁਸਤਾਨ ਦੀਆਂ ਜਿਹੜੀਆਂ ਔਰਤਾਂ ਬਚਾ ਬਚਾ ਕੇ ਉਹਨਾਂ ਦੇ ਘਰੇ ਭੇਜੀਆਂ, ਦਾਅਵੇ ਨਾਲ ਕਰਦੇ ਆ ਨਾ।
ਹੂੰ
ਕਿਸਾਨ ਅੰਦੋਲਨ ਦੇ ਦੌਰਾਨ ਕਿੰਨੇ ਲੋਕਾਂ ਨੇ ਦਾਅਵੇ ਕੀਤੇ, ਉਂਝ ਵੀ ਅੱਗੋਂ ਪਿੱਛੋਂ ਵੀ ਹੁੰਦੇ ਆ।
ਹੂੰ ਬਿਲਕੁਲ। ਹੂੰ
ਉਹ ਪੰਜਾਬ ਜਿਹੜਾ ਔਰਤਾਂ ਦੀ ਇੱਜ਼ਤ ਦੀ ਰਾਖੀ ਵਾਸਤੇ ਇੰਨਾ ਕੁਝ ਕਰਦਾ ਹੈ, ਤੇ ਉਸੇ ਪੰਜਾਬ ਦੇ ਨੌਜਵਾਨ ਆਪਣੀਆਂ ਭੈਣਾਂ ਦਾ, ਸਾਡੇ ਪਿੰਡਾਂ ਵਿੱਚ ਇੱਕ ਸੱਭਿਆਚਾਰ ਸੀ, ਜਿਹੜੀਆਂ ਪਰੰਪਰਾਵਾਂ ਸੀ ਕਿ ਪਿੰਡ ਦੀ ਹਰ ਧੀ ਨੂੰ ਭੈਣ ਸਮਝਿਆ ਜਾਂਦਾ ਸੀ, ਕਿਉਂਕਿ ਇੱਕ ਛੋਟੀ ਜਿਹੀ ਇਕਾਈ ਸੀਗੀ ਔਰ ਸਾਡੀਆਂ ਜਿਹੜੀਆਂ ਪੀੜ੍ਹੀਆਂ ਸੀ ਉਹਨਾਂ ਨੇ ਕਿੰਨੇ ਵਧੀਆ ਅਸੂਲ ਬਣਾਏ ਸੀਗੇ ਕਿ ਤੁਹਾਨੂੰ ਸਿਕਿਉਰਿਟੀ ਫੀਲ ਹੋਵੇ।
ਹੂੰ ਜੀ, ਹੂੰ
ਅੱਜ ਤਾਂ ਪਿੰਡਾਂ ਦੇ ਵਿੱਚ ਵੀ ਸਿਕਿਉਰਿਟੀ ਨਹੀਂ। ਕੁੜੀਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤੇ ਆਪਣੇ ਚਾਚਿਆਂ ਦੇ ਚਾਚਿਆਂ ਤੋਂ, ਚਾਚਿਆਂ ਦੇ ਬੱਚਿਆਂ ਤੋਂ, ਮਾਮਿਆਂ ਤੋਂ ਵੀ ਸੁਰੱਖਿਅਤ ਨਹੀਂ ਹੈਗੇ, ਰਿਸ਼ਤੇ ਤਾਰੋ ਤਾਰ ਹੁੰਦੇ ਪਏ ਨੇ।
ਬਿਲਕੁਲ। ਹੂੰ
ਦੂਸਰੀ ਗੱਲ, ਮਹਾਭਾਰਤ ਦੀ ਤੁਸੀਂ ਗੱਲ ਕਰ ਲਓ, ਮਹਾਭਾਰਤ ਦੇ ਵਿੱਚ ਜਿਹੜੀ ਆ ਉਹ ਦ੍ਰੋਪਦੀ ਚੀਰ ਹਰਨ ਦੀ ਗੱਲ ਹੁੰਦੀ ਹੈ ਨਾ, ਉੱਥੇ ਇੱਕ ਸਿੰਬਲ ਹੈ ਜਿਹੜਾ ਜਿਹਦੇ ਵਿੱਚੋਂ ਅਸੀਂ ਕਹਾਣੀ ਪੜ੍ਹਦੇ ਹਾਂ, ਸਵਾਦ ਲੈਂਦੇ ਹਾਂ, ਵਿਚਾਰ ਕਰਦੇ ਹਾਂ ਤੇ ਫਿਰ ਅਸੀਂ ਬਹਿਸਾਂ ਕਰਦੇ ਹਾਂ।
ਜੀ ਹੂੰ
ਉਹਦੇ ਵਿੱਚ ਬੜਾ ਵੱਡਾ ਸਿੰਬਲ ਹੈ ਕਿ ਔਰਤ ਹਿੰਦੁਸਤਾਨ ਦੇ ਵਿੱਚ ਇੰਨੀ ਸੁਰੱਖਿਅਤ ਹੋਣੀ ਚਾਹੀਦੀ ਹੈ ਕਿ ਕੋਈ ਵੀ ਉਹਦੇ ਉੱਤੇ ਜੇ ਨਿਗਾਹ ਪਾਉਂਦਾ ਤਾਂ ਉਹਦੀ ਰੱਖਿਆ ਕਰਨ ਵਾਸਤੇ ਹਰ ਬੰਦਾ ਤਿਆਰ ਹੋਣਾ ਚਾਹੀਦਾ।
ਹੂੰ
ਉੱਥੇ ਜਿਹੜੇ ਉਹ ਦੁਰਯੋਧਨ ਹੈ ਜਾਂ ਉੱਥੇ ਚਾਚਾ ਸ਼ਗਨੀ ਹੈ ਜਾਂ ਬਾਕੀ ਨੇ, ਹਾਂ ਮਾਮਾ ਸ਼ਕਨੀ, ਉਹ ਇਸ ਦਾ ਪ੍ਰਤੀਕ ਨੇ ਕਿ ਸਮਾਜ ਵਿੱਚ ਇਹੋ ਜਿਹੇ ਲੋਕ ਤਾਂ ਹੈਗੇ ਆ।
ਜੀ ਹੂੰ ਮਾਮਾ ਸ਼ਕਨੀ, ਹੂੰ ਬਿਲਕੁਲ।
ਪਰ ਜਿਹੜਾ ਉੱਥੇ ਗੁਰੂ ਸਾਹਿਬ ਕ੍ਰਿਸ਼ਨ ਜੀ ਦਾ, ਕ੍ਰਿਸ਼ਨ ਜੀ ਨੂੰ ਉਹਨੂੰ ਕਹਿਣਾ ਕਿ ਤੂੰ ਮੈਨੂੰ ਬਚਾ ਲੈ, ਉਹ ਇੱਕ ਸਿੰਬਲ ਹੈ।
ਹੂੰ ਹੂੰ
ਸਾਨੂੰ ਉਹਦੇ ਚੋਂ ਕਹਾਣੀ ਇਸ ਤਰ੍ਹਾਂ ਲੱਭਣੀ ਚਾਹੀਦੀ ਹੈ ਕਿ ਅਸੀਂ ਔਰਤ ਨੂੰ ਉਹਦਾ ਉਹਦੀ ਇੱਜ਼ਤ, ਉਹਦੀ ਡਿਗਨਿਟੀ ਸੁਸਾਇਟੀ ਦੇ ਵਿੱਚ ਕਿਵੇਂ ਰੱਖਣੀ ਹੈਗੀ ਆ।
ਹੂੰ
ਸੋ ਇਹ ਚੈਲੰਜ ਹੈ ਪੰਜਾਬੀਆਂ ਵਾਸਤੇ। ਔਰ ਮੈਂ ਇੱਥੇ ਤੁਹਾਨੂੰ ਦੱਸ ਦਿਆਂ ਗੱਲ ਕਿ ਸੋਸ਼ਲ ਮੀਡੀਆ ਆ ਜਿੰਨੇ WhatsApp, Instagram, Telegram, ਜੀ ਚੈਟ ਪੈਟ, ਮੈਨੂੰ ਤਾਂ ਸਾਰੇ ਨਾਮ ਵੀ ਨਹੀਂ ਆਉਂਦੇ, ਅਸੀਂ ਪੁਰਾਣੀ ਪੀੜ੍ਹੀ ਦੇ ਬੰਦੇ ਆ, ਮੈਨੂੰ ਨਹੀਂ ਪਤਾ, ਬੜੇ ਸਾਰੇ ਹੋਰ ਵੀ ਹੋ ਗਏ ਹੋਣੇ ਵਾਲੇ।
ਜੀ ਜੀ
ਜੇ ਗਿਣਾਉਣ ਲੱਗਦਾ ਮੈਨੂੰ ਲੱਗਦਾ ਪੰਜਾਹ ਸੱਠ ਤਾਂ ਐਪਸ ਐਪਸ ਹੀ ਨੇ ਜਿਨ੍ਹਾਂ ਦੇ ਉੱਤੇ ਲੋਕੀ ਕੰਮ ਕਰਦੇ ਪਏ ਆ।
ਬਿਲਕੁਲ ਬਿਲਕੁਲ। ਹੂੰ
ਤੁਹਾਡੇ ਨੌਜਵਾਨਾਂ ਨੂੰ ਵਰਗਲਾ ਕੇ ਵੱਡੇ ਵੱਡੇ ਧੋਖੇ ਹੋ ਰਹੇ ਆ। ਆ ਕੰਬੋਡੀਆ ਦੇ ਵਿੱਚ ਲਿਜਾ ਕੇ ਤੁਹਾਡੇ ਕਿੰਨੇ, ਵੀਅਤਨਾਮ ਦੇ ਵਿੱਚ ਚਾਰ ਪੰਜ ਹਜ਼ਾਰ ਨੌਜਵਾਨ ਸੁੱਟਿਆ ਹੋਇਆ, ਜਿਨ੍ਹਾਂ ਤੋਂ ਗਲਤ ਕਾਲਾਂ ਕਰਾ ਕੇ ਫਰਾਡ ਕਰਾਏ ਜਾ ਰਹੇ ਆ, ਔਰ ਉਹ ਵਿਚਾਰੇ ਉੱਥੇ ਰੋਣਾ ਰੋ ਰਹੇ ਆ।
ਹੂੰ
ਭਾਰਤ ਸਰਕਾਰ ਕੋਲੇ ਉਹਨਾਂ ਦੀ ਨੋਟਿਸ ਪਹੁੰਚਿਆ ਹੋਇਆ।
ਜੀ।
ਲੋਕਾਂ ਨੂੰ ਫੋਨ ਦੇ ਉੱਤੇ ਕਿੱਡੇ ਵੱਡੇ ਧੋਖੇ ਹੋ ਰਹੇ ਆ ਕਿ ਤੁਹਾਨੂੰ ਟੈਲੀਫੋਨ ਆਉਂਦਾ ਇਸ ਵਾਸਤੇ ਕਿ ਜੀ ਤੁਹਾਨੂੰ ਲੋਨ ਦਿੱਤਾ ਜਾ ਰਿਹਾ, ਔਰ ਤੁਸੀਂ ਕਹਿੰਦੇ ਵੀ ਮੈਨੂੰ ਲੋਨ ਦੀ ਲੋੜ ਨਹੀਂ ਹੈਗੀ, ਔਰ ਇਹ ਗੱਲ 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 ਦੇ ਦੌਰਾਨ ਉਹ ਤੁਹਾਡੇ ਜਿਹੜੇ ਆ ਅਕਾਊਂਟ ਤੱਕ ਪਹੁੰਚ ਜਾਂਦੇ ਆ।
ਹੂੰ
ਉਹ ਵੇਖਦੇ ਆ ਕਿ ਸਿਮਰਨ ਦੇ ਤੇ ਅਕਾਊਂਟ ਦੇ ਵਿੱਚ ਪੈਸੇ ਨਹੀਂ ਹੈਗਾ ਕੋਈ, ਪਿਛਲੇ ਦਸ ਸਾਲਾਂ ਤੋਂ ਇਹਦੇ ਅਕਾਊਂਟ 'ਚ ਪੈਸਾ ਨਹੀਂ ਆਇਆ, ਜਦੋਂ ਤੋਂ ਭਾਰਤ ਸਰਕਾਰ ਨੇ ਜਨ ਧਨ ਯੋਜਨਾ ਸ਼ੁਰੂ ਕੀਤੀ ਹੈ।
ਹੂੰ ਜੀ ਜੀ।
ਉਹਨਾਂ ਨੂੰ ਪਤਾ ਲੱਗਦਾ ਵੀ ਇਹ ਇੱਕ ਗਰੀਬ ਬੰਦਾ ਹੈ।
ਹੂੰ
ਉਹ ਫਿਰ ਤੁਹਾਨੂੰ ਕੰਟੈਕਟ ਕਰਦੇ ਆ ਔਰ ਉਹ ਕਹਿੰਦੇ ਆ ਕਿ ਜੇ ਸਿਮਰਨ ਜੀ ਤੁਸੀਂ ਆਪਣਾ ਅਕਾਊਂਟ ਸਾਨੂੰ ਦੇ ਦਿਓ, ਕਾਰਡ ਸਾਨੂੰ ਦੇ ਦਿਓ, ਏ ਟੀ ਐਮ ਸਾਨੂੰ ਦੇ ਦਿਓ, ਤੁਹਾਡੇ ਕੋਲ ਤਾਂ ਪੈਸੇ ਕੋਈ ਨਹੀਂ ਹੈਗਾ।
ਹੂੰ
ਅਗਲਾ ਕਹਿੰਦਾ ਯਾਰ ਮੈਂ ਤਾਂ ਮਸਾਂ ਤਿੰਨ ਚਾਰ ਹਜ਼ਾਰ ਮਹੀਨੇ ਦਾ ਕਮਾਉਣਾ, ਬੱਚੇ ਪਾਲਦਾ।
ਬਿਲਕੁਲ।
ਤਾਂ ਤੁਹਾਡਾ ਅਕਾਊਂਟ ਕਿਰਾਏ ਤੇ ਲੈ ਲੈਂਦੇ ਨੇ ਉਹ, ਔਰ ਕਿਰਾਏ ਤੇ ਲੈ ਕੇ ਫਿਰ ਉਹ ਤੁਹਾਨੂੰ ਚਾਰ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਆਫਰ ਕਰ ਦਿੰਦੇ ਕਿ ਤੁਹਾਨੂੰ ਪੰਜ ਹਜ਼ਾਰ ਰੁਪਈਆ ਮਹੀਨਾ ਮਿਲ ਜਾਊਗਾ, ਅਕਾਊਂਟ ਸਾਡੇ ਕੋਲ।
ਹੂੰ ਹੂੰ
ਗਰੀਬ ਆਦਮੀ ਵਿਚਾਰਾ ਲਾਲਚ ਆ ਕੇ ਫਸ ਜਾਂਦਾ।
ਬਿਲਕੁਲ।
ਔਰ ਜਿਹੜੇ ਅੱਜ ਕੱਲ੍ਹ ਆਨਲਾਈਨ ਧੋਖਾਧੜੀ ਹੋ ਰਹੀ ਆ, ਮੇਰੇ ਅਕਾਊਂਟ 'ਚੋਂ ਪੈਸੇ ਕਢਾ ਕੇ ਇਹੋ ਜਿਹੇ ਲੋਕਾਂ ਦੇ ਅਕਾਊਂਟ ਵਿੱਚ ਪਾ ਕੇ ਫਿਰ ਉਹਨਾਂ ਨੂੰ ਜਿਹੜਾ ਘੁਮਾਇਆ ਜਾਂਦਾ, ਇੰਨੇ ਵੱਡੇ ਧੋਖੇ ਹੋ ਰਹੇ ਆ।
ਹੂੰ ਇਹ ਤਾਂ ਇਹ ਤਾਂ ਬੜਾ ਸਰ, ਚਲੋ ਫਰਾਡ ਦੀ ਗੱਲ ਹੋ ਗਈ ਹੈ ਨਾ, ਫਾਈਨੈਂਸ਼ੀਅਲ ਜਿਹੜੇ ਫਰਾਡਸ ਕੀਤੇ ਜਾ ਰਹੇ ਨੇ, ਪਰ ਜਿਹੜਾ ਇਮੋਸ਼ਨਲੀ ਕਿਸੇ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਜਿਹੜਾ ਕਿਸੇ ਦੀ ਇੱਜ਼ਤ ਨੂੰ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਛਾਲਿਆ ਜਾ ਰਿਹਾ, ਉਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ
ਤੁਹਾਨੂੰ ਲੱਗਦਾ ਨਹੀਂ ਕਲਚਰ ਆਪਣਾ ਭੁੱਲ ਚੁੱਕੇ ਨੇ ਸਾਰੇ?
ਦੇਖੋ, ਭੁੱਲ ਨਹੀਂ ਚੁੱਕੇ ਹੈਗੇ, ਕੁਝ ਫੋਰਸਸ ਇਹੋ ਜਿਹੀਆਂ ਆ ਗਈਆਂ ਨੇ ਜਿਨ੍ਹਾਂ ਨੇ ਓਵਰ ਪਾਵਰ ਕਰ ਲਿਆ। ਕਲਚਰ ਸਾਡਾ ਹਾਲੇ ਵੀ ਹੈਗਾ, ਔਰਤ ਲਈ ਸਿਰ ਤੇ ਚੁੰਨੀ ਲੈਣੀ, ਬਾਜ਼ਾਰ ਦੇ ਵਿੱਚ ਜਾਣਾ ਮਰਦਾਂ ਦੇ ਲਈ ਵੀ ਸਾਡਾ ਕਲਚਰ ਹੈ ਕਿ ਕਿਸੇ ਨੂੰ ਮਾੜੀ ਨਿਗਾਹ ਨਾਲ ਨਹੀਂ ਵੇਖਣਾ, ਔਰਤ ਨੂੰ ਰਾਤ ਬਰਾਤੇ ਹੈਗੀ ਆ ਤੇ ਉਹਨੂੰ ਸਿਕਿਉਰਿਟੀ ਦੇਣੀ, ਇਕੱਠੇ ਬੈਠਣਾ, ਵਿਆਹਾਂ ਸ਼ਾਦੀਆਂ ਦੇ ਵਿੱਚ ਕੱਪੜੇ ਚੱਜ ਦੇ ਪਾਉਣੇ, ਇਹ ਸਾਡਾ ਕਲਚਰ ਹੀ ਹੈ।
ਹੂੰ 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 ਜੀ। ਹੂੰ
ਲੇਕਿਨ ਇਹਨੂੰ ਓਵਰ ਪਾਵਰ ਫੋਰਸਸ ਆ ਗਈਆਂ ਨਾ, ਮਾਰਕੀਟ ਫੋਰਸਸ ਆ ਗਈਆਂ, ਜਿਨ੍ਹਾਂ ਨੇ ਆ ਕੇ ਤੁਹਾਨੂੰ ਕੈਪਚਰ ਕਰ ਲਿਆ।
ਹੂੰ
ਔਰ ਉਹਨਾਂ ਨੂੰ ਪਤਾ ਹੈ ਕਿ ਨੌਜਵਾਨ ਪੀੜ੍ਹੀ ਅਟਰੈਕਟ ਬੜੀ ਛੇਤੀ ਹੁੰਦੀ ਹੈ ਫੈਸ਼ਨ ਦੇ ਪਿੱਛੇ, ਨਵੇਂ ਨਵੇਂ ਮੋਬਾਈਲ ਸੈੱਟ ਦੇ ਪਿੱਛੇ, ਨਵੀਆਂ ਨਵੀਆਂ ਚੀਜ਼ਾਂ ਦੇ ਖਾਣੇ ਦੇ ਪਿੱਛੇ।
ਜੀ। ਹੂੰ
ਤੁਸੀਂ ਦੇਖੋ ਬਰਗਰ, ਪੀਜ਼ਾ, ਡੋਸਾ ਤੇ ਹੋਰ ਪਤਾ ਨਹੀਂ ਕੀ ਕੁਛ ਆ, ਮੈਨੂੰ ਤਾਂ ਨਾਮ ਵੀ ਨਹੀਂ ਯਾਦ ਹੈਗੇ, ਜਿਹੜੇ ਅੱਜ ਕੱਲ੍ਹ ਉਹ ਸੱਤ ਸੱਤ ਸੌ ਰੁਪਏ 'ਚ ਕੌਫੀ ਦਾ ਕੱਪ ਹੀ ਜਿਹੜਾ ਪੀਤਾ ਜਾ ਰਿਹਾ ਜਾ ਕੇ ਬਾਹਰਲੇ ਜਿਹੜੇ ਕਾਫੀ ਹਾਊਸ ਖੁੱਲ੍ਹੇ ਹੋਏ ਆ ਉੱਥੇ, ਹੋਰ ਪਤਾ ਨਹੀਂ ਕੀ ਕੁਛ ਆਉਂਦਾ, ਆਲੂ ਰੈਪ ਆ ਗਿਆ, ਫਲਾਣਾ ਆ ਗਿਆ, ਢਿਮਕਾ ਆ ਗਿਆ।
ਹੂੰ ਹੂੰ ਜੀ।
ਨੌਜਵਾਨ ਪੀੜ੍ਹੀ ਜਾ ਕੇ ਸਟੇਟਸ ਸਿੰਬਲ ਬਣਾ ਕੇ ਕਿ ਅਸੀਂ ਜੀ ਫਲਾਣੇ 'ਚ ਬੈਠ ਕੇ ਚਾਹ ਪੀ ਕੇ ਆਏ ਆ।
ਹੂੰ ਹੂੰ
ਔਰ ਸਾਡੀ ਕਦੇ ਕਿਸੇ ਕੰਪਨੀ ਨੇ ਤੁਹਾਡੇ ਗੁਲਗੁਲਿਆਂ ਦੀ ਐਡ ਕੀਤੀ, ਬਣਾਏ ਉਹਨਾਂ ਨੇ?
ਹੂੰ।
ਕਦੇ ਉਹਨਾਂ ਨੇ ਮਟਰ ਪਨੀਰ ਦੀ ਗੱਲ ਕੀਤੀ?
ਹੂੰ।
ਕਦੇ ਖੀਰ ਦੀ, ਸਾਡੇ ਦਲੀਏ ਦੀ, ਸਾਡੀ ਚਟਣੀ ਦੀ ਕੋਈ ਕੰਪਨੀ ਐਡ ਲੈ ਕੇ ਆਈ ਹੈ?
ਜੀ।
ਨਹੀਂ, ਉਹਨਾਂ ਨੇ ਆਪਣਾ ਸਾਨੂੰ ਥੋਪ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ਾਂ ਤਾਂ ਇਹ ਖਾਂਦੇ ਹੀ ਖਾਂਦੇ ਆ, ਇਹਨਾਂ ਨੂੰ ਜੇ ਫਸਾਉਣਾ ਹੈ ਤਾਂ ਇੰਜ ਫਸਾਓ। ਔਰ ਦੂਸਰੇ ਪਾਸੇ ਉਲਟਾ ਕੰਮ ਦੇਖੋ ਤੁਸੀਂ ਇੱਥੇ ਇਹ ਕੰਪਨੀਆਂ ਇਹ ਚੀਜ਼ਾਂ ਦੇ ਨਹੀਂ ਰਹੀਆਂ, ਲੇਕਿਨ ਕਿਉਂਕਿ ਜਿਹੜੇ ਸਾਡੇ ਪੰਜਾਬੀ ਜਾਂ ਇੰਡੀਅਨ ਲੋਕ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ, ਬਾਹਰ ਜਾ ਕੇ ਬੰਦਾ ਆਪਣਾ ਕਲਚਰ ਮਿਸ ਕਰਦਾ, ਆਪਣੇ ਕੱਪੜੇ ਮਿਸ ਕਰਦਾ, ਆਪਣੇ ਖਾਣੇ ਮਿਸ ਕਰਦਾ, ਆਪਣੇ ਗਾਣੇ ਮਿਸ ਕਰਦਾ।
ਜੀ। ਹੂੰ। ਹੂੰ। ਹੂੰ।
ਬਾਹਰ ਤੁਹਾਨੂੰ ਪਰੌਂਠੇ ਵੀ ਮਿਲ ਰਹੇ ਨੇ, ਤੁਹਾਨੂੰ ਡੱਬਾ ਬੰਦ ਸਾਗ ਵੀ ਮਿਲ ਰਿਹਾ, ਦਾਲ ਵੀ ਮਿਲ ਰਹੀ ਹੈ, ਕਚੌਰੀਆਂ ਵੀ ਮਿਲ ਰਹੀਆਂ ਨੇ, ਗੁਲਾਬ ਜਾਮਨ ਵੀ ਮਿਲ ਰਿਹਾ, ਰਸਗੁੱਲੇ ਵੀ ਮਿਲ ਰਹੇ ਆ।
ਜੀ। ਹੂੰ।
ਤੁਸੀਂ ਸਮਝੋ ਕਿ ਕੰਪਨੀਆਂ ਤੁਹਾਨੂੰ ਇਹ ਇਸ ਕੰਜ਼ਿਊਮਰਿਜ਼ਮ ਦੇ ਜ਼ਮਾਨੇ ਵਿੱਚ ਕਿਵੇਂ ਇਨਫਲੂਐਂਸ ਕਰਦੀਆਂ ਪਈਆਂ ਨੇ। ਔਰ ਜੇ ਤੁਸੀਂ ਆਪਣਾ ਕਲਚਰ ਬਚਾਉਣਾ ਹੈ ਤਾਂ ਸੁਚੇਤ ਹੋਣ ਦੀ ਲੋੜ ਹੈ।
ਹੂੰ।
ਖਾਸ ਤੌਰ ਤੇ ਸਾਡਾ ਜਿਹੜਾ ਅਧਿਆਪਕ ਵਰਗ ਹੈ, ਸਾਡੇ ਅਧਿਆਪਕਾਂ ਦੀਆਂ ਵੀਡੀਓ ਆਉਂਦੀਆਂ ਪਈਆਂ ਨੇ।
ਹੂੰ।
ਆਪਣੇ ਸਕੂਲ ਦੇ ਵਿੱਚ ਇੱਕ ਪਿੱਛੇ ਜੇ ਪਤਾ ਨਹੀਂ ਫਿਰੋਜ਼ਪੁਰ ਦੀ ਆਈ, ਆਪਣੀ ਘਰਵਾਲੀ ਨਾਲ ਬੰਦਾ ਅਧਿਆਪਕ ਜਿਹੜਾ ਸਕੂਲ ਦੇ ਵਿੱਚ ਨੱਚੀ ਡਾਂਸ ਕਰੀ ਜਾਂਦਾ।
ਡਾਂਸ ਕਰ ਰਿਹਾ ਸੀ। ਹੂੰ।
ਕੀ ਅਧਿਆਪਕ ਸਾਨੂੰ ਕੀ ਦੇਣਗੇ ਇਹੋ ਜਿਹੇ ਅਧਿਆਪਕ ਜਿਹੜੇ ਕੁੜੀਆਂ ਇੰਸਟਾਗ੍ਰਾਮ ਦੇ ਉੱਤੇ ਸਕੂਲੋਂ ਨਿਕਲ ਕੇ ਵੀਡੀਓ ਪਾਉਂਦੀਆਂ ਫਿਰਦੀਆਂ ਨੇ ਸਕੂਲ ਯੂਨੀਫਾਰਮ ਦੇ ਵਿੱਚ।
ਬਿਲਕੁਲ। ਸਕੂਲ ਯੂਨੀਫਾਰਮ ਚੋਂ ਵੀ, ਹੂੰ।
ਹਾਂਜੀ, ਇਹੋ ਜਿਹੀ। ਅੱਛਾ, ਫਿਰ ਵਿਊਜ਼ ਲੈਣ ਵਾਸਤੇ ਉਹ ਇਹੋ ਜਿਹੀਆਂ ਵੀਡੀਓ ਵੀਡੀਓਜ਼ ਬਣਾਉਂਦੇ ਨੇ ਕਿ ਬੱਚੇ ਵਾਰ-ਵਾਰ ਜਿਹੜੇ ਆ ਉਹ ਵੇਖਦੇ ਹੈਗੇ ਆ।
ਹੂੰ।
ਸੋ ਸਾਡੇ ਧਾਰਮਿਕ ਸਥਾਨਾਂ ਨੂੰ, ਸਾਡੇ ਸਕੂਲਾਂ ਨੂੰ ਔਰ ਖਾਸ ਤੌਰ ਤੇ ਸਾਡੇ ਮਾਪਿਆਂ ਨੂੰ ਸ਼ੁਰੂ ਤੋਂ ਹੀ ਬੱਚਿਆਂ ਨੂੰ ਜਿਹੜਾ ਉਹ ਇਸ ਪਾਸੇ ਲਾਉਣ ਜਿਹੜਾ ਸਰਕਾਰ ਨੂੰ ਜਿਹੜਾ ਉਹ ਸਖਤ ਕਾਨੂੰਨ ਬਣਾਉਣੇ ਨਹੀਂ ਚਾਹੀਦੇ। ਤੁਸੀਂ ਗੱਲ ਕੀਤੀ ਸੀ ਕਿ ਪੁਲਿਸ ਕਹਿੰਦੀ ਹੈ ਜੀ ਇਹਨਾਂ ਦਾ ਦੋਨਾਂ ਦੀਆਂ ਇਹ ਸਾਨੂੰ ਉਹ ਮੁੰਡਾ ਮਿਲਣ ਨਹੀਂ ਰਿਹਾ, ਤੇ ਮੀਡੀਆ ਦੇ ਵਿੱਚ ਉਹਨਾਂ ਦੀਆਂ ਇੰਟਰਵਿਊਜ਼ ਆ ਰਹੀਆਂ ਨੇ।
ਹੂੰ। ਬਿਲਕੁਲ।
ਮੈਂ ਤੁਹਾਨੂੰ ਸਿਰਫ ਇੱਥੇ ਯਾਦ ਹੀ ਕਰਾਉਣਾ ਚਾਹੂੰਗਾ ਕਿ ਜਦੋਂ ਅੱਤਵਾਦ ਦਾ ਜ਼ਮਾਨਾ ਸੀ ਪੰਜਾਬ ਦੇ ਵਿੱਚ, ਅੱਤਵਾਦੀਆਂ ਦੀਆਂ ਉਹ ਖਬਰਾਂ ਵੀ ਲੱਗਦੀਆਂ ਸੀ ਅਖਬਾਰਾਂ ਵਿੱਚ, ਤੇ ਅੱਤਵਾਦੀਆਂ ਨਾਲ ਇੰਟਰਵਿਊ ਵੀ ਆ ਜਾਂਦੀਆਂ ਸੀ।
ਜੀ। ਹੂੰ।
ਅੱਤਵਾਦੀ ਪੱਤਰਕਾਰਾਂ ਨੂੰ ਅੱਖਾਂ ਬੰਨ੍ਹ ਕੇ ਲੈ ਜਾਂਦੇ ਸੀ, ਇੰਟਰਵਿਊ ਦੇ ਕੇ ਫਿਰ ਛੱਡ ਜਾਂਦੇ ਸੀ।
ਹੂੰ।
ਵੀਰੱਪਨ ਬਹੁਤ ਤਕੜਾ ਸੰਦਲਵੁੱਡ ਦਾ ਸਮਗਲਰ ਹੋਇਆ ਉਹ ਸਰਕਾਰ ਕੋਲੋਂ ਫੜਿਆ ਹੀ ਨਹੀਂ ਸੀ ਜਾਂਦਾ, ਪਰ ਪੱਤਰਕਾਰ ਉਹਦੀ ਜਾ ਕੇ ਇੰਟਰਵਿਊ ਲੈ ਆਉਂਦੇ ਸੀ।
ਜੀ।
ਉਹ ਆਂਧਰਾ ਪ੍ਰਦੇਸ਼ ਦੇ ਵਿੱਚ, ਆਂਧਰਾ ਕਰਨਾਟਕਾ ਦੇ ਵਿੱਚ ਬੜਾ ਮਸ਼ਹੂਰ ਸੀਗਾ। ਬਾਅਦ ਚ ਪੁਲਿਸ ਨੇ ਜਦੋਂ ਜਦੋਂ ਪੁਲਿਸ ਨੇ ਚਾਹਿਆ ਤਾਂ ਉਹਨੂੰ ਫੜ ਕੇ ਮਾਰ ਵੀ ਦਿੱਤਾ, ਉਹਨੂੰ ਮਾਰ ਵੀ ਦਿੱਤਾ, ਕਿਉਂਕਿ ਬਹੁਤ ਤਕੜਾ ਸਮਗਲਰ ਸੀਗਾ ਸੈਂਡਲਵੁੱਡ ਦਾ।
ਜੀ ਜੀ। ਹੂੰ। ਬਿਲਕੁਲ। ਹੂੰ।
ਉਹ ਪੱਤਰਕਾਰਾਂ ਨੂੰ, ਉਹ ਲੀਡਰਾਂ ਨੂੰ ਜਿਹੜਾ ਉਹ ਕਿਡਨੈਪ ਕਰਕੇ ਲੈ ਜਾਂਦਾ ਸੀਗਾ।
ਹੂੰ।
ਸਰਕਾਰਾਂ ਦਾ ਇਹ ਹਾਲ ਆ ਕਿ ਲੀਡਰ ਕਿਡਨੈਪ ਹੋ ਗਿਆ, ਪੱਤਰਕਾਰਾਂ ਨੂੰ ਅੱਖਾਂ ਬੰਨ੍ਹ ਕੇ ਲੈ ਜਾਂਦੇ ਸੀ, ਇੰਟਰਵਿਊ ਕਰਕੇ ਫਿਰ ਛੱਡ ਜਾਂਦੇ ਸੀ।
ਜੀ। ਹੂੰ।
ਪੁਲਿਸ ਨੂੰ ਵੀ ਪਤਾ ਹੁੰਦਾ ਸਾਰਾ ਕੁਝ ਕਿੱਥੇ ਆ, ਪਰ ਪੁਲਿਸ ਆਪਣੇ ਢੰਗ ਨਾਲ ਜਿਹੜੀ ਆ ਉਹ ਕੰਮ ਕਰਦੀ ਹੈ।
ਬਿਲਕੁਲ।
ਇਸ ਵਕਤ ਮੈਂ ਇੱਕੋ ਹੀ ਗੱਲ ਨਾਲ ਖਤਮ ਕਰਾਂਗਾ ਕਿ ਸਾਡੇ ਪੰਜਾਬੀਓ ਇੱਕ ਗੱਲ ਯਾਦ ਰੱਖੋ, ਮੇਰੀ ਯਾਦ ਰੱਖਿਆ ਜੇ, ਕਿ ਤੁਹਾਡਾ ਨੁਕਸਾਨ ਨਸ਼ਿਆਂ ਨੇ ਵੀ ਨਹੀਂ ਓਨਾ ਕਰਨਾ, ਤੁਹਾਡਾ ਨੁਕਸਾਨ ਮੁਗਲ ਵੀ ਨਹੀਂ ਕਰਕੇ ਗਏ, ਅੰਗਰੇਜ਼ ਵੀ ਨਹੀਂ ਕਰਕੇ ਗਏ ਜਿੰਨਾ ਤੁਹਾਡੀ ਤੁਹਾਡੇ ਸੱਭਿਆਚਾਰ ਦਾ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦਾ ਇਸ ਸੋਸ਼ਲ ਮੀਡੀਆ ਨੇ ਕਰ ਦੇਣਾ।
ਹੂੰ।
ਤੁਹਾਡਾ ਡੀਐਨਏ ਚੇਂਜ ਹੋ ਜਾਣਾ, ਤੁਹਾਡੀ ਸੋਚ, ਤੁਹਾਡੇ ਖਾਣੇ, ਤੁਹਾਡਾ ਵਿਹਾਰ, ਤੁਹਾਡੇ ਰਿਸ਼ਤੇ ਸਾਰੇ ਤਾਕ ਦੇ ਉੱਤੇ ਲੱਗੇ ਹੋਏ ਆ। ਜੇ ਅਸੀਂ ਅੱਜ ਸੁਚੇਤ ਨਹੀਂ ਹੁੰਦੇ ਤਾਂ ਤੁਸੀਂ ਅੱਖਾਂ ਅੱਖਾਂ 'ਚ ਘਸੁੰਨ ਦੇ ਕੇ ਰੋਇਆ ਕਰੋਗੇ ਔਰ ਤੁਹਾਨੂੰ ਕਿਸੇ ਨੇ ਬਚਾਉਣਾ ਨਹੀਂ।
ਹੂੰ
ਤੁਹਾਡੀਆਂ ਆਪਣੀਆਂ ਭੈਣਾਂ ਵੀ ਖਤਰੇ 'ਚ ਪੈਣਗੀਆਂ, ਤੁਹਾਡੀਆਂ ਮਾਵਾਂ ਵੀ ਖਤਰੇ 'ਚ ਪੈਣਗੀਆਂ, ਔਰ ਫਿਰ ਕਿਹਨੂੰ ਤੁਸੀਂ ਯਾਦ ਕਰੋਗੇ?
ਬਿਲਕੁਲ ਵੜੈਚ ਸਾਹਿਬ, ਆਪਾਂ ਵੇਖ ਹੀ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿਸ ਤਰੀਕੇ ਦੇ ਨਾਲ ਮਾਂ ਪੁੱਤ ਔਰ ਬਾਪ ਔਰ ਬੇਟੀ ਕਿਸ ਤਰ੍ਹਾਂ ਦੀਆਂ ਵੀਡੀਓਜ਼ ਪਾ ਰਹੇ ਨੇ, ਔਰ ਦੇਖਣ ਵਾਲੇ ਨੂੰ ਲੱਗਦਾ ਹੈ ਕਿ ਨਹੀਂ, ਇਹ ਤਾਂ ਰਿਸ਼ਤਾ ਕੁਝ ਹੋਰ ਕਹਿਲਾਉਂਦਾ ਹੈ, ਪਰ ਅਸਲ ਦੇ ਵਿੱਚ ਫਿਰ ਪਤਾ ਲੱਗਦਾ ਹੈ ਕਿ ਨਹੀਂ, ਇਹ ਤਾਂ ਬਾਪ ਬੇਟੀ ਸੀ ਜਾਂ ਇਹ ਤਾਂ ਮਾਂ ਪੁੱਤ ਸੀ। ਸੋ ਰਿਸ਼ਤੇ ਵੀ ਲੋਕ ਭੁੱਲ ਗਏ ਨੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਿਊ ਲੈਣ ਦੇ ਚੱਕਰ ਦੇ ਵਿੱਚ। ਕਾਫੀ ਡੀਪਲੀ ਤੁਸੀਂ ਦੱਸਿਆ ਵੜੈਚ ਸਾਹਿਬ ਸਾਨੂੰ ਸੋਸ਼ਲ ਮੀਡੀਆ ਦੇ ਕੀ ਪ੍ਰਭਾਵ ਪੈ ਰਹੇ ਨੇ ਜ਼ਿੰਦਗੀ ਤੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੁੜਨ ਵਾਸਤੇ।
ਬਹੁਤ ਬਹੁਤ ਧੰਨਵਾਦ ਜੀ।
ਸੋ ਦਰਸ਼ਕੋ, ਸਾਡੇ ਇਸ ਮੰਚ ਤੋਂ ਤੁਹਾਨੂੰ ਸਾਡੀ ਇਹੀ ਅਪੀਲ ਹੈ ਕਿ ਅਸੀਂ ਇਹ ਨਾ ਭੁੱਲੀਏ ਅਸੀਂ ਪੰਜਾਬੀ ਹਾਂ, ਸਿੱਖ ਹਾਂ ਜਾਂ ਫਿਰ ਅਸੀਂ ਹਿੰਦੂ ਹਾਂ ਜਾਂ ਜਿਹੜੇ ਵੀ ਧਰਮ ਤੋਂ ਅਸੀਂ ਬਿਲੋਂਗ ਕਰਦੇ ਹਾਂ, ਕਿੰਨਾ ਪਾਕ ਪਵਿੱਤਰ ਹੈ। ਔਰ ਖਾਸ ਕਰਕੇ ਇੰਡੀਆ ਦੇ ਵਿੱਚ ਅਸੀਂ ਰਹਿੰਦੇ ਹਾਂ ਔਰ ਇੰਡੀਆ ਦੇ ਵਿੱਚ ਤਾਂ ਇਹਨਾਂ ਹੀ ਚੀਜ਼ਾਂ ਦਾ ਮੁੱਲ ਪਾਇਆ ਜਾਂਦਾ ਹੈ। ਕਿਉਂ ਅਸੀਂ ਫੋਰਨ ਕੰਟਰੀਜ਼ ਤੋਂ ਅਲੱਗ ਹੁੰਨੇ ਆ, ਅਲੱਗ ਮੰਨੇ ਜਾਂਦੇ ਆ? ਉਹ ਇਸੇ ਕਰਕੇ ਸਾਡੀ ਸੰਸਕ੍ਰਿਤੀ ਤੇ ਸਾਡੇ ਸੱਭਿਆਚਾਰ ਜਿਹੜੇ ਨੇ ਉਹ ਸਾਨੂੰ ਬਾਕੀਆਂ ਤੋਂ ਵੱਖ ਕਰਦੇ ਨੇ। ਉਹ ਸੱਭਿਆਚਾਰ ਜਿਹੜੇ ਹੁਣ ਅਸੀਂ ਤਾਕ ਦੇ ਉੱਤੇ ਲਗਾ ਦਿੱਤੇ ਨੇ, ਅਸੀਂ ਹੁਣ ਛਿੱਕੇ ਟੰਗ ਦਿੱਤੇ ਨੇ ਕਹਿ ਦਈਏ ਸੋਸ਼ਲ ਮੀਡੀਆ ਦੇ ਉੱਤੇ ਸਿਰਫ ਵਿਊ ਲੈਣ ਵਾਸਤੇ, ਸਿਰਫ ਫੇਮਸ ਹੋਣ ਵਾਸਤੇ ਅਸੀਂ ਕਿਸ ਬਦਨਾਮੀ ਦੇ ਲੈਵਲ ਤੱਕ ਵੀ ਚਲੇ ਜਾਂਦੇ ਆ। ਔਰ ਜਿਹੜੇ ਨੌਜਵਾਨ ਮੁੰਡੇ ਨੇ ਉਹਨਾਂ ਨੂੰ ਵੀ ਮੇਰੀ ਇਹੀ ਅਪੀਲ ਹੋਊਗੀ ਕਿ ਤੁਹਾਨੂੰ ਆਪਣੀ ਸੂਝ-ਬੂਝ ਵਰਤਣੀ ਚਾਹੀਦੀ ਹੈ। ਜੇ ਤੁਹਾਨੂੰ ਆਪਣੇ ਪਾਰਟਨਰ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹਦੇ ਨਾਲ ਗੱਲਬਾਤ ਕਰਕੇ ਮਸਲਾ ਸੁਲਝਾਇਆ ਜਾਣਾ ਚਾਹੀਦਾ ਹੈ, ਜਾਂ ਫਿਰ ਇੱਕ ਆਪਸ਼ਨ ਵੀ ਹੁੰਦੀ ਹੈ ਤੁਸੀਂ ਅੱਡ ਵੀ ਹੋ ਸਕਦੇ ਹੋ। ਪਰ ਇਸ ਤਰ੍ਹਾਂ ਬਦਨਾਮ ਕਰਨਾ ਜਾਂ ਫਿਰ ਵੀਡੀਓ ਬਣਾਉਣਾ ਇਹ ਕੋਈ ਬਹੁਤ ਅੱਛਾ ਕੰਮ ਜਾਂ ਫਿਰ ਆਪਾਂ ਕਹਿ ਲਈਏ ਕੋਈ ਸਮਝਦਾਰੀ ਮਰਦਾਂ ਵਾਲਾ ਕੰਮ ਤਾਂ ਨਹੀਂ ਹੁੰਦਾ। ਸੋ ਆਪਣੀ ਸੂਝ-ਬੂਝ ਹਰ ਕਿਸੇ ਨੂੰ ਵਰਤਣੀ ਚਾਹੀਦੀ ਹੈ, ਕਿਉਂਕਿ ਇੱਕ ਛੋਟੀ ਜਿਹੀ ਗਲਤੀ ਹੈ, ਇੱਕ ਛੋਟਾ ਜਿਹਾ ਮਜ਼ਾਕ ਅਗਲੇ ਦੀ ਵੀ ਜ਼ਿੰਦਗੀ ਖਰਾਬ ਕਰ ਦਿੰਦਾ ਔਰ ਤੁਹਾਡੀ ਵੀ ਜ਼ਿੰਦਗੀ ਨੂੰ ਹਮੇਸ਼ਾ ਲਈ ਖਰਾਬ ਕਰ ਦੂਗਾ। ਸੋ ਵੇਖਦੇ ਹਾਂ ਹੁਣ ਉੱਪਲ ਫਾਰਮ ਵਾਲੇ ਇਸ਼ੂ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੀ ਪ੍ਰਸ਼ਾਸਨ ਦੇ ਵੱਲੋਂ ਸਖਤੀ ਕੀਤੀ ਜਾਂਦੀ ਹੈ, ਕਿਉਂਕਿ ਰੋਸ ਵੱਡੇ ਪੱਧਰ ਦੇ ਉੱਤੇ ਹੋ ਰਿਹਾ, ਮੰਗ ਸਖਤ ਕਾਰਵਾਈ ਦੀ ਵੀ ਕੀਤੀ ਜਾ ਰਹੀ ਹੈ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।